ਇੱਕ ਪਾਣੀ ਦੇ ਵਿੱਚ ਕੋਈ ਕੈਮੀਕਲ ਰਲਾਇਆ ਹੋਇਆ ਇਹਨਾਂ ਦਾ।
ਖਨੌਰੀ ਬਾਰਡਰ ਦੇ ਉੱਤੇ ਇਹ ਜਵਾਨ ਖੜੇ ਨੇ ਪੂਰੇ ਤਿਆਰ, ਤੇ ਇਹਨਾਂ ਨੂੰ ਮਾਹੌਲ ਪੁੱਛਦੇ ਆ ਵੀ ਅੱਜ ਸਵੇਰ ਤੋਂ ਕਿਹੜੇ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਤੁਹਾਡੇ ਚੋਂ ਪਹਿਲਾਂ ਕੌਣ ਆਇਆ ਹੋਇਆ ਇੱਥੇ, ਮਾਹੌਲ ਕੀ ਚੱਲ ਰਿਹਾ ਅੱਗੇ?
ਆਹ ਦੇਖੋ, ਸਿੱਧੂਪੁਰ ਦੀ ਜਥੇਬੰਦੀ ਆ ਰਹੀ ਹੈ ਜੀ।
ਸਿੱਧੂਪੁਰ ਦੀ ਜਥੇਬੰਦੀ ਹੈ?
ਹਾਂਜੀ।
ਕਿੰਨੇ ਕੁ ਵਜੇ ਪਹੁੰਚੇ ਸੀ ਤੁਸੀਂ ਅੱਜ ਇੱਥੇ?
ਸਾਨੂੰ ਚਾਰ ਘੰਟੇ ਹੋ ਗਏ ਜੀ ਪਹੁੰਚੇ ਨੂੰ।
ਅੱਜ ਸਵੇਰੇ?
ਹਾਂਜੀ।
ਕੀ ਹੈ ਅੱਗੇ ਬਾਰਡਰ ਦਾ ਕੀ ਮਾਹੌਲ ਚੱਲ ਰਿਹਾ?
ਬਾਰਡਰ ਦਾ ਮਾਹੌਲ, ਉਹਨਾਂ ਨੇ ਪ੍ਰਬੰਧ ਬਹੁਤ ਤਕੜਾ ਕੀਤਾ ਜੀ।
ਹੂੰ।
ਗੋਲੇ ਗਾਲੇ ਸਿੱਟੀ ਜਾਂਦੇ ਆ।
ਠੀਕ ਹੈ।
ਤੇ ਪਾਣੀ ਦੀਆਂ ਬੌਛਾੜਾਂ ਮਾਰੀ ਜਾਂਦੇ ਆ ਜੀ।
ਆ ਹੁਣ ਮੁੰਡੇ ਇੱਥੇ ਜਿਹੜੇ ਤੁਸੀਂ ਦੱਸਣ ਲੱਗ ਰਹੇ, ਤੁਸੀਂ ਕਹਿੰਦੇ ਸੀ ਪਹਿਲਾਂ ਨਾਲੋਂ ਅਲੱਗ ਦਾ ਪ੍ਰਬੰਧ ਹੈ, ਪਹਿਲਾਂ ਨਾਲੋਂ ਕੀ ਅਲੱਗ ਕਰਿਆ?
ਪਹਿਲਾਂ ਨਾਲੋਂ ਵੀਰੇ ਸੀਮੈਂਟ ਸਮੁੰਟ ਫੁੱਲ ਪਾ ਰੱਖਿਆ ਇਹਨਾਂ ਨੇ, ਕਿੱਲਾਂ ਕੁੱਲਾਂ ਲਾ ਰੱਖੀਆਂ ਨੇ।
ਠੀਕ ਹੈ।
ਜਮਾ ਇਦੂ ਅੱਗੇ ਇੱਕ ਹੋਰ ਪਾ ਰੱਖਿਆ ਸਿਸਟਮ, ਠੀਕ ਹੈ।
ਠੀਕ ਹੈ।
ਜਦੋਂ ਅਸੀਂ ਆਨੇ ਆ, ਬਹਿਨੇ ਆ, ਬੰਬ ਸਿੱਟ ਦਿੰਦੇ ਨੇ।
ਅੱਛਾ, ਉੱਥੇ ਉੱਥੇ ਬੈਠਣ ਨਹੀਂ ਦਿੰਦੇ ਨੇੜੇ ਕਿਸੇ ਨੂੰ ਜਾ ਕੇ?
ਪੰਜ ਮਿੰਟ ਖੜਨ ਦਿੰਦੇ ਨੇ।
ਹਾਂ।
ਉਸ ਤੋਂ ਬਾਅਦ ਫਿਰ ਕੋਈ ਨਾ ਕੋਈ ਗੈਸ ਛੱਡ ਦਿੰਦੇ ਨੇ, ਅੱਖਾਂ 'ਚ ਪੈਂਦੀ ਹੈ ਫੁੱਲ, ਆਂਸੂ ਗੈਸ ਛੱਡ ਦਿੰਦੇ ਨੇ।
ਇੱਕ ਪਾਣੀ ਪੂਣੀ ਕਹਿੰਦਾ ਸੀ ਮੁੰਡਾ, ਪਤਾ ਨਹੀਂ ਕਿਹੜਾ ਪਾਣੀ ਹੈ, ਉਹ ਕਹਿੰਦਾ ਕਿਹੜਾ।
ਉਹ ਬਾਈ, ਇੱਕ ਪਾਣੀ ਦੇ ਵਿੱਚ ਕੋਈ ਕੈਮੀਕਲ ਰਲਾਇਆ ਹੋਇਆ ਇਹਨਾਂ ਦਾ, ਉਹ ਜਦੋਂ ਮਾਰਦੇ ਨੇ ਅੱਖਾਂ 'ਚੋਂ ਪਾਣੀ ਆਉਂਦਾ ਹੈ, ਖੰਘ ਛਿੜਦੀ ਹੈ, ਬੁਰਾ ਹੀਲਾ ਹੁੰਦਾ ਜਮੀ। ਇੱਕ ਆਂਸੂ ਗੈਸ ਦੇ ਗੋਲੇ ਬੋਲਦੇ ਨੇ, ਉਹ ਛੱਡਦੇ ਨੇ ਬਾਈ ਯਾਰ, ਅੱਖਾਂ 'ਚ ਪੈ ਜਾਂਦਾ, ਦੀਂਹਦਾ ਨਹੀਂ ਹੈਗਾ ਕੁਛ।
ਠੀਕ ਹੈ।
ਇੱਕ ਹੋਰ ਛੱਡਦੇ ਨੇ ਬਾਈ ਬੰਬ ਜਿਹਾ ਜਾਂ ਪੜਾਕਾ ਵੱਜਦਾ। ਆ ਸਿੱਧੂਪੁਰ ਦੀ ਜਥੇਬੰਦੀ ਵਾਲੇ ਜਿਹੜੇ ਨ- ਨੌਜਵਾਨ, ਜਿਹੜੇ ਬਜ਼ੁਰਗ ਆਏ ਤੇ ਜਮੀ ਆਰਾਮ ਨਾਲ ਮੂਹਰੇ ਜਾ ਕੇ ਬੈਠੇ ਤੇ ਕਿਸੇ ਨੇ ਕੋਈ ਹੁੱਲੜਬਾਜ਼ੀ ਨਹੀਂ ਕਰੀ, ਕਿਸੇ ਨੇ ਕੁਛ ਨਹੀਂ ਕਰਿਆ।
ਠੀਕ ਹੈ। ਹੂੰ।
ਜਾ ਕੇ ਉਹਨਾਂ ਨੇ ਪਤਾ ਨਹੀਂ ਕੀ ਹੋਇਆ, ਇੱਕੋ ਲਖਤ ਆਪਦਾ ਹਮਲਾ ਲਾਗੇ ਕਰਨ। ਉਹਨਾਂ ਨੂੰ ਇਹ ਹੈ ਵੀ ਇਕੱਠ ਨਾ ਹੋਵੇ, ਇਹ ਸਾਰੇ ਲੋਕ ਪਾਟ ਕੇ ਆਪਦੇ ਘਰਾਂ ਨੂੰ ਜਾਣ।
ਠੀਕ ਹੈ। ਇਕੱਠ ਦਾ ਹਲੇ ਕਾਫਲਾ ਬਹੁਤ ਜ਼ਿਆਦਾ, ਅਸੀਂ ਪਿੱਛੇ ਦੇਖ ਕੇ ਆਏ, ਬਹੁਤ ਵੱਡਾ ਕਾਫਲਾ ਆਈ ਜਾਂਦਾ।
ਉਹ ਯਾਰ ਬਾਈ ਅਲਟਰਾ ਟੈਟ ਹੁੰਦੀ ਹੈ ਜਿਹੜੀ ਆਪਾਂ ਰਲਾ ਕੇ ਜੇ ਲਾਉਨੇ ਆ ਘਰੇ, ਉਹਦੇ ਨਾਲ ਕਿੱਲ ਲਾਏ ਹੋਏ ਨੇ।
ਹੂੰ। ਠੀਕ ਹੈ।
ਤਿੱਖੇ ਕਰਕੇ ਕਿੱਲ ਲਾਏ ਨੇ। ਉਹ ਤੋਂ ਬਾਅਦ ਬਾਰਡਰ ਹੈ ਬਣਾਇਆ ਇਹਨੇ, ਆਪਣਾ ਥੰਮੇ ਲਾਏ ਨੇ ਪੂਰੇ ਬਜਰੀ ਪਾ ਕੇ।
ਠੀਕ ਹੈ। ਠੀਕ ਹੈ।
ਅੱਗੇ ਪੰਦਰਾਂ ਕਿਲੋਮੀਟਰ ਤੇ ਜਾਣਾ ਪਿੰਡ ਪੈਂਦਾ ਹੈ।
ਹੂੰ।
ਉੱਥੇ ਤੋਂ ਵੀ ਵੱਡਾ ਪ੍ਰਬੰਧ ਕਰੇ।
ਠੀਕ ਹੈ, ਵੀ ਜੇ ਇੱਥੋਂ ਲੰਘ ਗਏ,
ਹਾਂ, ਨਹਿਰ ਤੇ।
ਨਹਿਰ ਤੇ ਹੈ ਜੀ ਉੱਥੇ।
ਜੇ ਇੱਥੋਂ ਲੰਘ ਗਏ ਵੀ ਅੱਗੇ ਨਹੀਂ ਲੰਘਣ ਦੇਣਾ ਕਿਸੇ
ਨਾ, ਅੱਗੇ ਕੁਝ ਨਹੀਂ
ਉਹ ਤੋਂ ਬਾਅਦ ਨਿਰਮਾਣੇ ਵੀ ਕਰਿਆ।
ਠੀਕ ਹੈ।
ਨਿਰਮਾਣੇ ਵੀ ਕਰਿਆ।
ਕਈ ਜਗ੍ਹਾ ਕਰਿਆ ਹੈ ਜੀ।
ਚਾਰ ਪੰਜ ਥਾਵਾਂ ਤੇ ਬਹੁਤ ਵੱਡਾ ਪ੍ਰਬੰਧ ਕਰਿਆ ਬਾਈ।
ਇੱਥੋਂ ਕੀ ਲੱਗਦਾ ਹੁਣ ਕਿੰਨੇ ਕੁ ਟਾਈਮ ਚ ਲੰਘਣ ਦੀ ਤਿਆਰੀ ਹੈ, ਜਿਹੜੇ ਹਿਸਾਬ ਨਾਲ ਪਿੱਛੇ ਕਾਫਲਾ?
ਕਾਫਲਾ ਆਊਗਾ, ਕਾਫਲੇ ਤੋਂ ਬਾਅਦ ਜਿਹੜੀ ਵੀ ਜਥੇਬੰਦੀ ਆਪਣਾ ਉਹ ਲੈਣਗੇ, ਫੈਸਲਾ ਲੈਣਗੇ, ਉਸ ਹਿਸਾਬ ਨਾਲ ਚੱਲਣਗੇ। ਕੋਈ
ਹਰਿਆਣੇ ਵਾਲੇ ਵੀ ਲੋਕ ਆਈ ਜਾਂਦੇ ਨੇ ਖੇਤਾਂ ਵਿੱਚ।
ਆਹ ਬਾਰਡਰ ਤੋਂ ਬਾਅਦ ਹਰਿਆਣਾ ਅਗਲਾ।
ਆਹ ਖੇਤਾਂ ਵਾਲੇ ਆਈ ਜਾਂਦੇ ਨੇ, ਉਹ ਆਈ ਜਾਂਦੇ ਨੇ।
ਖੇਤਾਂ ਦੇ ਵਿੱਚ ਦੀ ਹੋ ਪਿੱਛੇ ਬਹੁਤ ਬੰਦੇ ਖੜੇ ਨੇ।
ਠੀਕ ਹੈ, ਇੱਧਰਲੇ ਪਾਸੇ
ਹਮਲਾ ਕਰਿਆ ਯਾਰ ਖੇਤਾਂ ਦੇ ਵਿੱਚ ਦੀ ਜਿਹੜੇ ਹਮਲਾ ਕਰਦੇ, ਉੱਧਰ ਹੀ ਆਉਂਦਾ ਕੋਈ ਬੰਦਾ, ਉੱਧਰ ਵੀ ਛੱਡ ਦਿੰਦੇ ਨੇ
ਗੋਲੇ ਖੇਤਾਂ ਵਿੱਚ ਦੀ।
ਦੋ ਬੰਦੇ ਬਾਈ ਆਪਦੀ ਮੋਟਰ ਬੰਦ ਕਰਨ ਗਏ ਹੋਏ ਤੇ ਉਹਨਾਂ ਦੇ ਉੱਤੇ ਵੀ ਬੰਬਬਾਰੀ ਕਰੀ ਇਹਨਾਂ ਨੇ।
ਠੀਕ ਹੈ।
ਇੱਕ ਬੰਦਾ ਉਰੇ ਬਾਈ ਉਹ ਇੰਜਣ ਹੋ ਕੇ ਗਿਆ।
ਐਂ ਦੱਸੋ ਮੈਨੂੰ, ਜਿਹੜਾ ਬੰਦਾ ਆਪਦੇ ਖੇਤ ਵੀ ਨਾ ਜਾਵੇ, ਆਪਦੇ ਘਰੇ ਵੀ ਨਾ ਜਾਵੇ, ਉਹਨਾਂ ਦੇ ਵੀ ਬਾਈ ਬੰਬਬਾਰੀ ਕਰੀ ਇਹਨਾਂ ਨੇ।
ਹੂੰ। ਮਤਲਬ ਡਰੋਨ ਨਾਲ ਸਿੱਟਦੇ ਨੇ ਇਹ ਉਹ?
ਡਰੋਨ ਨਾਲ ਨਹੀਂ ਸਿੱਟਦੇ, ਉਹ ਇੱਕ ਤੋਂ ਗੋਲਾ ਜਿਹਾ ਲੈ ਰਹੇ ਨੇ, ਉਹ ਆਂਸੂ ਗੈਸ ਦਾ ਮਾਰਦੇ ਨੇ, ਅਗਲੇ ਨੂੰ ਦੀਂਹਦਾ ਨਹੀਂ ਹੈਗਾ ਕੁਛ ਯਾਰ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਖੇਤ 'ਚ ਮੋਟਰ ਬੰਦ ਕਰਨਗੇ ਉਹ। ਅੱਛਾ, ਨੇੜੇ ਹੀ ਹੈ ਇਹਦੇ, ਇਹਦੇ ਨਾਲ ਹੈ ਇਹਦੇ। ਅੱਛਾ, ਨਾਲ ਹੈ, ਠੀਕ ਹੈ। ਡਰੋਨ ਨਾਲ ਸਿੱਟਦੇ ਨੇ ਜ਼ਿਆਦਾਤਰ ਗੋਲੇ, ਠੀਕ ਹੈ।
ਯਾਰ ਉਹ ਘੁੰਮੀ ਫਿਰੀ ਜਾਂਦਾ ਉੱਪਰ, ਉਹ ਉਹਦੇ ਨਾਲ ਦੇਖ ਕੇ ਏਰੀਆ ਜਿੱਥੇ ਇਕੱਠ ਜਿਹਾ ਲੱਗਦਾ ਉੱਥੇ ਡੇਗ ਦਿੰਦੇ ਆ।
ਹੂੰ। ਠੀਕ ਹੈ, ਤੇ ਤੁਸੀਂ ਆਪ ਸੁਣ ਲਿਆ ਹਨਾ ਮੁੰਡਿਆਂ ਤੋਂ ਸਾਰਾ ਮਾਹੌਲ, ਤੇ ਇੱਧਰ ਦਿਖਾ ਦਿੰਦੇ ਤੁਹਾਨੂੰ। ਤੇ ਇੱਧਰਲੇ, ਹਾਂ ਵਧੀਆ ਬਾਈ, ਤੇ ਇੱਧਰਲੇ ਪਾਸੇ ਦੇਖ ਲਓ ਤੁਸੀਂ, ਪੂਰਾ ਮਾਹੌਲ ਬਣਿਆ ਪਿਆ ਹੈਗਾ ਬਾਰਡਰ ਦੇ ਉੱਤੇ, ਠੀਕ ਹੈ। ਹਰੇਕ ਬੰਦੇ ਨੂੰ ਇਹ ਹੈ ਵੀ ਲੰਘਿਆ ਜਾਵੇ ਅੱਗੇ, ਪਰ ਬਹੁਤ ਸਖਤ ਕਰਿਆ ਹੋਇਆ ਕੰਮ ਹਰਿਆਣਾ ਸਰਕਾਰ ਨੇ। ਦੇਖਦੇ ਹਾਂ ਕਿ ਜਥੇਬੰਦੀਆਂ ਕਿਹੜੇ ਤਰੀਕੇ ਨਾਲ ਲੰਘਣਗੀਆਂ, ਤੁਸੀਂ ਦੇਖ ਲਓ ਆਪ।